ਓਹ ਹਾਂਜੀ ਦੋਸਤੋ, ਜਿਵੇਂ ਕਿ ਤੁਸੀਂ ਵੀਡੀਓ ਦੇ ਵਿੱਚ ਦੇਖਦੇ ਆ ਕਿ ਇੱਕ ਉਂਗਲ ਦੀ ਮਦਦ ਦੇ ਨਾਲ ਪਾਣੀ ਦੀ ਭਰੀ ਹੋਈ ਬੋਤਲ ਵੀ ਪ੍ਰੈਸ਼ਰ ਦੇ ਨਾਲ ਟੁੱਟ ਗਈ ਆ। ਕੀ ਇੱਦਾਂ ਸੰਭਵ ਹੈਗਾ ਵਾ ਵੀ ਇਹ ਚੀਜ਼ ਹੋ ਸਕਦੀ ਆ? ਅਕਸਰ ਆਪਾਂ ਦੇਖ ਰਹੇ ਹਾਂ ਸੋਸ਼ਲ ਮੀਡੀਆ ਤੇ ਇਹ ਵੀਡੀਓ ਬਹੁਤ ਜ਼ਿਆਦਾ ਵਾਇਰਲ ਹੋ ਰਹੀਆਂ ਵਾ ਕਿ ਇੱਕ ਉਂਗਲ ਦੀ ਮਦਦ ਦੇ ਨਾਲ ਵੀ ਕੱਚ ਦੀ ਬੋਤਲ ਟੁੱਟ ਗਈ ਆ, ਵੀ ਉਹ ਵੀ ਪਾਣੀ ਦੇ ਪ੍ਰੈਸ਼ਰ ਨਾਲ। ਵੀ ਇਹ ਹੋ ਸਕਦਾ ਵਾ ਕਿ ਪਾਣੀ ਦੇ ਪ੍ਰੈਸ਼ਰ ਨਾਲ ਕੱਚ ਦੀ ਬੋਤਲ ਟੁੱਟ ਜਾਵੇ? ਚਲੋ ਅੱਜ ਲਾਈਵ ਦੇਖਦੇ ਆ ਆਪਾਂ, ਨਾਲ ਤੁਹਾਨੂੰ ਦਿਖਾਉਂਦੇ ਆ ਵੀ ਹਾਂਜੀ ਵੀ ਬੋਤਲ ਟੁੱਟ ਸਕਦੀ ਆ ਕਿ ਨਹੀਂ ਟੁੱਟ ਸਕਦੀ। ਆ ਜਾਓ ਜੀ ਫਿਰ।
ਸਤਿ ਸ਼੍ਰੀ ਅਕਾਲ ਦੋਸਤੋ, ਸੋਸ਼ਲ ਮੀਡੀਆ ਤੇ ਬਹੁਤ ਸਾਰੀਆਂ ਵੀਡੀਓਜ਼ ਇਦਾਂ ਦੀਆਂ ਵਾਇਰਲ ਆ ਜਿਸ 'ਚ ਅਲੱਗ-ਅਲੱਗ ਟ੍ਰਿਕ ਦਿਖਾਏ ਜਾਂਦੇ ਆ। ਉਹਨਾਂ 'ਚ ਇੱਕ ਟ੍ਰਿਕ ਬੜਾ ਫੇਮਸ ਹੋ ਰਿਹਾ ਕਿ ਪਾਣੀ ਦੇ ਪ੍ਰੈਸ਼ਰ ਨਾਲ ਜਿਹੜੀ ਬੋਤਲ ਆ, ਕੱਚ ਦੀ ਬੋਤਲ, ਉਹ ਟੁੱਟ ਜਾਂਦੀ ਹੈ। ਸਾਡੇ ਕੋਲ ਸਾਰੀਆਂ ਕੱਚ ਦੀਆਂ ਬੋਤਲਾਂ ਹੈ। ਸੋ ਆਪਾਂ ਵੀ ਅੱਜ ਉਹ ਟ੍ਰਿਕ ਕਰਕੇ ਦੇਖਦੇ ਕਿ ਪਾਣੀ ਦੇ ਪ੍ਰੈਸ਼ਰ ਨਾਲ ਇੱਕ ਉਂਗਲੀ ਦੀ ਮਦਦ ਨਾਲ ਬੋਤਲ ਟੁੱਟਦੀ ਹੈ ਜਾਂ ਨਹੀਂ। ਸੋ ਆਜੋ ਆਪਾਂ ਕਰਦੇ ਆ ਟ੍ਰਿਕ। ਆ ਦੇਖੋ ਬੋਤਲਾਂ ਪਈਆਂ ਆਪਣੇ ਕੋਲ, ਪੂਰਾ ਸੈਟਅਪ ਲੱਗਿਆ ਹੋਇਆ ਹੈ ਤੇ ਇੱਧਰ ਆ ਜਿਹੜਾ ਸਿੰਪਲ ਪਾਣੀ ਆਪਣੇ ਕੋਲ ਟੂਟੀ ਦਾ, ਤੇ ਸਾਰਾ ਇਹਦੇ 'ਚ ਕੋਈ ਉਹ ਨਹੀਂ। ਦੇਖੋ ਸਾਰੀਆਂ ਬੋਤਲਸ ਖਾਲੀ ਆ। ਆਪਾਂ ਇਸ ਬੋਤਲ ਤੋਂ ਸ਼ੁਰੂ ਕਰਦੇ ਆ ਕਿ ਕਿੱਦਾਂ ਹੁੰਦਾ ਆਪਣਾ।
ਹਾਂਜੀ,
ਘੱਟੋ ਘੱਟ ਆਪਣੀ ਮਤਲਬ ਕੋਸ਼ਿਸ਼ ਇਹ ਰਹੇਗੀ ਕਿ ਬੋਤਲਾਂ ਟੁੱਟਣ ਆਪਣੇ ਤੋਂ, ਕਿ ਦੋ ਬੋਤਲਾਂ ਤੋਂ ਤੋੜਨ ਦੀ ਕੋਸ਼ਿਸ਼ ਕਰਾਂਗੇ। ਲਓ ਜੀ, ਪਾਣੀ, ਹਾਂ ਪਾਣੀ ਭਰ ਚੁੱਕਿਆ ਹੈ।
ਦੇਖਾਂਗੇ ਜੀ ਸੱਚਾਈ ਵੀ ਹੈਗੀ ਆ ਕਿ ਨਹੀਂ ਹੈਗੀ ਵੀ ਸੋਸ਼ਲ ਮੀਡੀਆ ਤੇ, ਹੈਨਾ?
ਇਹਦੇ 'ਚ ਇੱਕ ਕਾਰਨ ਇਹ ਵੀ ਹੈ ਕਿ ਪੂਰਾ ਗ੍ਰਿਪ ਬਣਨਾ ਚਾਹੀਦਾ ਹੈ, ਹਨਾ। ਸੋ ਆਪਾਂ ਦੇਖਦੇ ਹਾਂ ਹੁਣ।
ਨਹੀਂ,
ਸੋ ਇਹ ਬੋਤਲ ਟੁੱਟੀ ਨਹੀਂ, ਆਪਾਂ ਦੁਬਾਰਾ ਦੇਖ ਲੈਂਦੇ ਇੱਕ ਵਾਰ। ਪਾਣੀ ਹੋਰ ਭਰਦੇ ਥੋੜਾ, ਕਿਉਂਕਿ ਥੋੜਾ ਫੜਨ ਨੂੰ ਵੀ ਪ੍ਰੋਬਲਮ ਹੋ ਰਹੀ ਹੈ ਇਸ ਕਰਕੇ।
ਗ੍ਰਿਪ ਬਣਾਵਾਂਗੇ।
ਹਾਂ ਨਹੀਂ, ਇਹ ਬੋਤਲ ਨਹੀਂ ਟੁੱਟੀ।
ਨਹੀਂ,
ਸੋ ਆਪਾਂ ਬੋਤਲ ਡਿੱਗ ਨਾ ਜਾਵੇ, ਆਪਾਂ ਨੀਚੇ ਰੱਖ ਦਿੰਦੇ ਆ। ਓ ਗ੍ਰਿਪ ਨਹੀਂ ਲੱਗੀ,
ਉਹ ਟੁੱਟ
ਟੁੱਟ ਗਈ ਔਰ ਥੋੜਾ ਪ੍ਰੈਸ਼ਰ ਲੱਗਿਆ।
ਟੁੱਟ ਗਈ ਔਰ ਬੋਤਲ ਵੀ ਹੱਥ 'ਚ ਵੱਜ ਗਈ। ਲਓ ਜੀ, ਐਕਸਪੈਰੀਮੈਂਟ ਵਾਕਈ ਸਕਸੈਸ ਹੋਇਆ।
ਦੇਖੋ ਬਾਈ, ਐਕਸਪੈਰੀਮੈਂਟ ਵਾਕਈ ਇਹ ਗੱਲ ਸਹੀ ਆ, ਸਕਸੈਸ ਹੋਇਆ। ਥੋੜਾ ਇਹ ਮਤਲਬ ਟਾਈਮ ਲੱਗਿਆ ਕਿਉਂਕਿ ਥੋੜਾ ਗ੍ਰਿਪ ਨਹੀਂ ਸੀ ਬਣ ਰਿਹਾ, ਹਨਾ, ਬੋਤਲ ਪਕੜੀ ਨਹੀਂ ਸੀ ਜਾ ਰਹੀ।
ਹੂੰ,
ਸੋ ਦੇਖ ਸਕਦੇ ਤੁਸੀਂ ਜਿਹੜੀ ਬੋਤਲ ਆ ਉਹ ਟੁੱਟ ਚੁੱਕੀ ਆ, ਹਨਾ।
ਟੁੱਟ ਗਈ ਹੈ। ਹਾਂਜੀ,
ਤੇ ਹੋਰ ਤਾਂ ਨਹੀਂ ਦੇਖਣਾ ਕਿਸੇ ਤੇ।
ਲਓ ਜੀ, ਬਸ ਆਪਾਂ ਬੋਤਲ ਟੁੱਟਦੀ।
ਜਿਵੇਂ ਕਿ ਤੁਸੀਂ ਦੇਖ ਸਕਦੇ ਆ ਕਿ ਬੋਤਲ ਆ ਜਿਹੜੀ ਟੁੱਟ ਚੁੱਕੀ ਆ ਬਿਲਕੁਲ। ਜਿਹੜੀ ਇਹ ਸੋਸ਼ਲ ਮੀਡੀਆ ਤੇ ਵੀਡੀਓ ਆ ਰਹੀ ਸੀ ਪਾਣੀ ਦੇ ਪ੍ਰੈਸ਼ਰ ਨਾਲ ਬੋਤਲ ਟੁੱਟਣ ਦੀ, ਉਹ ਬਿਲਕੁਲ ਸਹੀ ਆ। ਤੁਸੀਂ ਇਹਦਾ ਟੁੱਟਿਆ ਹੋਇਆ ਜਿਹੜਾ ਕੱਚ ਆ ਉਹ ਵੀ ਦੇਖ ਸਕਦੇ ਆ।
ਇਹ ਦੇਖੋ, ਪਰ ਇਹ ਸਟੰਟ ਹਰ ਕੋਈ ਨਾ ਕਰਿਓ, ਬਹੁਤ ਸੇਫਟੀ ਵਾਲੇ ਕੰਮ ਆ ਇਹ। ਸੋ ਆਪਾਂ ਸੇਫਟੀ ਨਾਲ ਕਰਦੇ ਆ। ਸੋ ਆਹ ਬੋਤਲ ਦੇਖ ਲਓ ਬਾਈ, ਇਹ ਸਹੀ ਵੀਡੀਓ, ਬਿਲਕੁਲ ਪਾਣੀ ਦੇ ਪ੍ਰੈਸ਼ਰ ਨਾਲ ਜਿਹੜੀ ਬੋਤਲ ਆ ਉਹ ਟੁੱਟ ਰਹੀ ਆ।